ਪਿਛਲੇ ਦਿਨੀਂ ਅਰਮੀਨੀਆ ਦੀ ਜੇਲ੍ਹ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਨੌਜਵਾਨਾਂ ਵੱਲੋਂ ਉੱਥੇ ਫਸੇ ਹੋਣ ਦੀ ਜਾਣਕਾਰੀ ਦੇ ਕੇ ਮਦਦ ਦੀ ਗੁਹਾਰ ਲਗਾਈ ਗਈ ਸੀ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਸੰਤ ਸੀਚੇਵਾਲ ਤੱਕ ਪਹੁੰਚੀ ਤਾਂ ਉਹਨਾਂ ਵੱਲੋਂ ਅੱਜ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਹਾਲਾਤਾਂ ਦੀ ਜਾਣਕਾਰੀ ਲਈ ਗਈ। ਇਸ ਦੌਰਾਨ ਉਹਨਾਂ ਨੌਜਵਾਨਾਂ ਦੀ ਵਤਨ ਵਾਪਸੀ ਲਈ ਹਰ ਸੰਭਵ ਯਤਨ ਕਰਨ ਦਾ ਭਰੋਸਾ ਵੀ ਦਿਵਾਇਆ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜੇਲ੍ਹ 'ਚ ਫਸੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੇਹੱਦ ਮਾੜੇ ਹਾਲਾਤਾਂ ਵਿੱਚ ਗੁਜ਼ਰ ਬਸਰ ਕਰ ਰਹੇ ਨੇ। ਉਹਨਾਂ ਦੀ ਘਰ ਵਾਪਸੀ ਜਲਦੀ ਹੋਣੀ ਚਾਹੀਦੀ ਹੈ। ਉਹਨਾਂ ਵਿਦੇਸ਼ ਮੰਤਰਾਲੇ ਅਤੇ ਪੰਜਾਬ ਸਰਕਾਰ ਤੋਂ ਫਰਜ਼ੀ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਸੁਲਤਾਨਪੁਰ ਲੋਧੀ ਤੋਂ ਬਲਵਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ।
ਅਰਮੀਨੀਆ ਵਿੱਚ ਫਸੇ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਤੁਹਾਨੂੰ ਮਿਲਣ ਆਏ ਨੇ, ਕੀ ਗੱਲਬਾਤ ਹੋਈ, ਕੀ ਹੈ ਪੂਰਾ ਮਾਮਲਾ?
ਤੇ ਉਹਨੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀਗੀ, ਤੇ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ, ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਉਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ, ਇਹ ਤਕਰੀਬਨ ਬਾਰਾਂ ਲੜਕੇ ਆ ਜਿਨ੍ਹਾਂ ਦੇ ਨਾਲ ਸੰਪਰਕ ਵੀ ਹੋ ਗਿਆ, ਜਿਨ੍ਹਾਂ ਦੇ ਵਿੱਚੋਂ ਅਹ, ਇੱਕ ਮੁੰਡਾ ਤੇ ਇੱਥੇ ਸ਼ਾਹਕੋਟ ਦਾ ਤੇ ਸੱਤ ਲੜਕੇ ਇੱਕ ਵਾਰੀ ਫੜ ਹੋਏ ਆ, ਬਾਕੀ ਇਕੱਲਾ ਇਕੱਲਾ ਹੈਗਾ, ਵੱਖਰੇ ਵੱਖਰੇ ਥਾਵਾਂ ਤੋਂ ਫੜ ਹੋਇਆ। ਇਹ ਇਕੱਠੇ ਬਾਰਾਂ ਇਹ- ਇਹ ਹੈਗੇ ਆ ਉਸ ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਅਹ, ਸੱਤ ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ, ਕੋਈ ਯੂਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਆ ਉਹਨਾਂ ਦੇ ਵਿੱਚ। ਤੇ ਇਹ ਇੱਕ ਰਾਮਪਾਲ ਆ, ਉਹਦੇ ਮੁੰਡੇ ਦੀ ਉਮਰ ਪੈਂਤੀ ਸਾਲ ਆ, ਉਹ ਸਾਢੇ ਤਿੰਨ ਲੱਖ ਰੁਪਏ ਦੇ ਕੇ ਗਿਆ ਉੱਥੇ, ਉਹਨੇ ਅੱਗੇ ਲੰਘਦਾ ਹੋਊਗਾ ਜਾਂ ਕੀ ਕਾਰਨ ਆ ਉੱਥੇ ਫੜਿਆ ਗਿਆ। ਇੱਕ ਅਰਮੀਨੀਆ ਦੇ ਵਿੱਚ ਉਹਨਾਂ ਨੇ ਅਹ, ਲਾਡੀ ਗਿੱਲ ਨਾਂ ਦਾ ਕੋਈ ਏਜੰਟ ਆ, ਉਹ ਹਰਿਆਣੇ ਦਾ ਹੈ, ਉਹਨਾਂ ਨੂੰ ਉਹਨਾਂ ਨੇ ਨੌਂ ਲੱਖ ਰੁਪਏ ਚ ਇਟਲੀ ਪਹੁੰਚਾਉਣ ਦੇ ਪੈਸੇ ਲਏ ਸੀਗੇ, ਪਰ ਉਹ ਅਰਮੀਨੀਆ ਦੇ ਵਿੱਚ ਫਸੇ ਹੋਏ ਆ। ਉੱਥੇ ਅਹ, ਇੱਕ ਕਲਕੱਤੇ ਦਾ ਮੁੰਡਾ ਜਿਹਦਾ ਨਾਮ ਮੁਨੀਰ ਆ, ਉਹ ਵੀ ਉੱਥੇ ਉਹਨਾਂ ਨਾਲ ਫਸਿਆ ਹੋਇਆ। ਗਿਆਰਾਂ ਮਾਰਚ ਚੌਵੀ ਨੂੰ ਦੋਵਾਂ ਮੁੰਡਿਆਂ ਨੂੰ, ਰਾਮਪਾਲ ਤੇ ਮਨੀਰ ਨੂੰ, ਅਰਮੀਨੀਆ ਜਾਰਜੀਆ ਸਰਹੱਦ ਉੱਤੇ ਪੰਜ ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਤੇ ਸੱਤਾਂ ਨੂੰ ਉਹਨਾਂ ਨੇ ਜਾਰਜੀਆ ਦੀ ਸਰਹੱਦ ਪਾਰ ਕਰਨੀ ਸੀ, ਉੱਥੇ ਉਹ ਉਹ ਪਹਿਲਾਂ ਹੀ ਜਿਹੜੇ ਹੈਗੇ ਉਹ ਫੜੇ ਗਏ। ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼, ਹਰਿਆਣਾ, ਉੱਤਰਾਖੰਡ, ਪਟਿਆਲਾ, ਖੰਨਾ, ਰਾਜਸਥਾਨ ਤੇ ਦੇ ਜਿਹੜੇ ਬੱਚੇ ਆ, ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ ਬਾਰਾਂ ਨੌਜਵਾਨ। ਉਹਨਾਂ ਦੀ ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲ ਰਿਹਾ, ਇੱਥੇ ਸਾਡਾ ਨਾਲ ਬਿਹੇਵ ਵਧੀਆ ਨਹੀਂ ਕਰ ਰਿਹਾ। ਸੋ ਉਹਨਾਂ ਨੂੰ ਐਮਬੈਸੀ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬਣਦੀ ਖੁਰਾਕ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਹੁਣ ਉਹਨਾਂ ਦੀ ਕੋਰਟ ਦੇ ਵਿੱਚੋਂ ਜਦੋਂ ਉਹਨਾਂ ਦੀ ਰਿਹਾਈ ਹੁੰਦੀ ਹੈ ਫਿਰ ਹੀ ਉਹ ਇੱਧਰ ਵਾਪਸ ਆ ਸਕਦੇ, ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ।
ਜਿਹੜਾ ਜੁਰਮ ਕੀਤਾ ਹੈ ਉਹਦੀ ਕੀ ਸਜ਼ਾ ਹੈ ਤਾਂ ਹੈ ਕਿ ਉਸ
ਉਹਦੇ ਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ, ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ, ਜਿਨ੍ਹਾਂ ਨੇ ਪੈਸੇ ਪੱਲਿਓਂ ਦੇ ਕੇ ਆਪਣੇ ਬੱਚੇ ਭੇਜੇ ਆ, ਪੈਸੇ ਵੀ ਏਜੰਟ ਖਾ ਗਏ ਆ ਤੇ ਨਾਲ ਹੁਣ ਉਹ ਫਸੇ ਹੋਏ ਆ ਚਿੰਤਾ ਦੇ ਵਿੱਚ ਪਿੱਛੇ ਪਰਿਵਾਰ ਆ, ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਂ-ਬਾਪ ਨੂੰ ਪਤਾ ਲੱਗਦਾ ਕਿ ਬੱਚੇ ਜਿਹੜੇ ਹੈਗੇ ਉੱਥੇ ਹੈ, ਉਹ ਸਾਰੇ ਹੁਣ ਸੰਪਰਕ ਕਰ ਰਹੇ ਆ। ਅਸੀਂ ਤੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਯਤਨ ਕਰ ਰਹੇ ਹਾਂ, ਐਮਬੈਸੀ ਯਤਨ ਕਰ ਰਹੀ ਹੈ, ਜਦੋਂ ਵੀ ਉਹਨਾਂ ਦੇ ਉਹਦੇ ਕੋਰਟ ਵੱਲੋਂ ਉਹਨਾਂ ਦੇ ਫ੍ਰੀ ਹੁੰਦੇ ਆ ਫਿਰ ਉਹ ਬੱਚੇ ਜਿਹੜੇ ਘਰੋਂ ਘਰੀ ਵਾਪਸ ਹੋਣ, ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਰੇ ਜਾਰੀ ਰੱਖਣਗੇ।
ਬਾਬਾ ਜੀ, ਦਿਨ ਪਰ ਦਿਨ ਇਜ਼ਾਫਾ ਹੁੰਦਾ ਜਾ ਰਿਹਾ ਅਜਿਹਾ ਮਾਮਲਿਆਂ ਦੇ ਵਿੱਚ, ਤੁਸੀਂ ਕਾਰਨ ਕੀ ਸਮਝਦੇ ਹੋ?
ਕਾਰਨ ਇਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ, ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਆਰਥਿਕ ਹਾਲਤ ਆ, ਜਿਹੜਾ ਗਰੀਬ ਪਰਿਵਾਰ ਜਦੋਂ ਗੁਆਂਢੀਆਂ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਠੀਕ ਹੋ ਜਾਂਦਾ ਤੇ ਦੂਸਰੇ ਬੱਚੇ ਵੀ ਕਹਿੰਦੇ ਅਸੀਂ ਵੀ ਹੁਣ ਜਿਹੜਾ ਵੀ ਬੱਚਾ ਪਲੱਸ ਟੂ ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੁੱਛੋ, ਕਹਿੰਦੇ ਅਸੀਂ ਬਾਹਰ ਜਾਣਾ। ਇੱਕ ਜਿਹੜਾ ਹੈਗਾ ਦੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ, ਉਸ ਦੌੜ ਵਿੱਚ ਉੱਥੇ ਜਾ ਕੇ ਸੈੱਟ ਹੋ ਜਾਂਦੇ, ਵਧੀਆ ਤਰੀਕੇ ਨਾਲ ਚਲੇ ਜਾਂਦੇ ਆ, ਇੱਕ ਨੰਬਰ 'ਤੇ ਜਾਂਦੇ ਆ, ਤੇ ਜਿਹੜੇ ਇੱਕ ਨੰਬਰ ਆਈਲੈਟਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਟਾਂ ਦੇ ਢਾਏ ਚੜ੍ਹ ਜਾਂਦੇ ਆ, ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੁਗਤਦੇ ਆ, ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ, ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋ ਬਹਿੰਦੇ ਆ, ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਲੰਘਾਉਣਾ, ਵੱਧ ਵੱਧ ਸਰਹੱਦਾਂ ਟਪਾਉਣੀਆਂ, ਤੇ ਬਹੁਤੇ ਇਹੋ ਜਿਹੇ ਜੰਗਲਾਂ ਵਿੱਚ ਦੀ ਲੰਘਦੇ ਆ, ਬਹੁਤ ਬੱਚੇ ਉੱਥੇ ਰਹਿ ਜਾਂਦੇ ਆ। ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ-ਬਾਪ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਛ ਜਿਹੜਾ ਹੈ ਫ੍ਰੀ ਨਹੀਂ ਮਿਲਦਾ, ਉੱਥੇ ਵੀ ਬਹੁਤ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ। ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਆਉਂਦੇ ਹਾਂ ਤੇ ਇੱਥੇ ਨਾਲੋਂ ਜ਼ਿਆਦਾ ਮਿਹਨਤ ਉੱਥੇ ਕਰਨੀ ਪੈਂਦੀ ਹੈ ਤਾਂ ਜਾ ਕੇ ਢਿੱਡ ਭਰਨ ਨੂੰ ਕਿ ਰੋਟੀ ਜਿਹੜੀ ਹੈਗੀ ਹੈ ਮਿਲਦੀ ਹੈ। ਸੋ ਇਸ ਵਾਸਤੇ ਕੁਛ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਹੈ ਵੱਡੀ ਗੱਲ ਹੈ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਤੇ ਉਨੀਆਂ ਸਰਕਾਰੀ ਜੋਬਾਂ ਜਾਂ ਹੋਰ ਸਾਡੇ ਉਹਨੇ ਸਾਧਨ ਨਹੀਂ, ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਝ ਬਣਦਾ ਨਹੀਂ, ਤੇ ਮਾਂ-ਬਾਪ ਵੀ ਚਾਹੁੰਦਾ ਕਿ ਬੱਚਾ ਬਾਹਰ ਨਿਕਲ ਜਾਵੇ, ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ, ਭਾਵੇਂ ਕਿਸ ਤਰ੍ਹਾਂ ਜਾਈਏ। ਇਹ ਹੈਗੀ ਹੋੜ ਬੜੀ ਬੜੀ ਗਲਤ ਲੱਗੀ ਹੋਈ ਹੈ। ਜਾਓ ਜੀ ਸਦਕੇ ਬਾਹਰ ਜਾਓ, ਚੰਗੇ ਜਿਹੜੇ ਵੀਜ਼ਾ ਲੈ ਕੇ ਜਾਓ, ਵਰਕ ਪਰਮਿਟ ਲੈ ਕੇ ਜਾਓ। ਉਹਦੀ ਜਿਹੜੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਹੈ, ਜਿਸ ਮੁਲਕ ਜਾਂਦੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ। ਸੋ ਜਦੋਂ ਅਸੀਂ ਅਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉੱਥੇ ਜਾ ਕੇ ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਹਾਂ ਤੇ ਉੱਥੇ ਦੇ ਜਿਹੜੇ ਹੈਗੇ ਸਜ਼ਾ ਵੀ ਭੋਗਦੇ ਹਾਂ, ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ, ਉੱਥੇ ਦੇ ਵੀ ਆਪਣੇ ਕਾਨੂੰਨ ਹੁੰਦੇ ਆ। ਕੋਈ ਸਾਡੇ ਮੁਲਕ ਵਿੱਚ ਆਣ ਕੇ ਵੀ ਫੜਿਆ ਜਾਂਦਾ ਤੇ ਇੱਥੇ ਦੇ ਵੀ ਕਾਨੂੰਨ ਆ, ਉਹਨੂੰ ਵੀ ਜਿਹੜੇ ਹੈਗੇ ਜੇਲ੍ਹ 'ਚ ਜਾਣਾ ਪੈਂਦਾ। ਸੋ ਫਿਰ ਵੀ ਜਿਹੜਾ ਹੈਗਾ ਜਿਹੜੀ ਸਾਡੇ ਐਮਬੈਸੀ ਹੈ, ਵਿਦੇਸ਼ ਵਿਭਾਗ ਆ, ਉਹ ਕਾਫੀ ਜਿਹੜੀ ਹੈਗੀ ਮਿਹਨਤ ਕਰ ਰਿਹਾ। ਅਸੀਂ ਚਾਹੁੰਦੇ ਹਾਂ ਕਿ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਵੀ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ, ਪਰ ਅੱਜ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਏ ਚੜ੍ਹ ਕੇ ਨਾ ਭੇਜੋ। ਬਹੁਤ ਖੱਜਲ ਖੁਆਰੀ ਆ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਆ, ਤੇ ਉਹਨਾਂ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ। ਪੜ੍ਹੋ ਲਿਖੋ, ਜਿੱਥੇ ਮਰਜ਼ੀ ਜਾਓ, ਦੁਨੀਆ ਦੇ ਵਿੱਚ ਜਾ ਸਕਦੇ ਆ, ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ, ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ 'ਚ ਨੂੰ ਜਾਣ ਦੇ, ਉਹਨਾਂ ਸਹੀ ਤਰੀਕਿਆਂ ਤੇ ਜਾਓ, ਗਲਤ ਏਜੰਟਾਂ ਦੇ ਢਾਏ ਨਾ ਚੜੋ, ਨਾ ਆਪ ਪੈਲੀ ਬਰਬਾਦ ਕਰੋ, ਨਾ ਬੱਚਿਆਂ ਦਾ ਜੀਵਨ ਬਰਬਾਦ ਕਰੋ। ਇਹੀ ਅਸੀਂ ਬੇਨਤੀ ਕਰਾਂਗੇ।
ਬਾਬਾ ਜੀ, ਆਖਰੀ ਸਵਾਲ ਹੈ, ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੂ ਨੂੰ ਐਨ ਓ ਸੀ ਜਾਰੀ ਕਰਦੇ ਨੇ ਕਿ ਉਹ ਜਿੱਥੇ ਜਾਣਾ ਹੁੰਦਾ ਹੈ ਉੱਥੋਂ ਦੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵੀਜ਼ੇ ਤੇ ਜਾ ਰਿਹਾ ਹੈ, ਕਿਸ ਮੁਲਕ 'ਚ ਜਾ ਰਿਹਾ ਹੈ। ਉਹਨੂੰ ਐਨ ਓ ਸੀ ਲੈਣ ਤੋਂ ਬਾਅਦ ਹੀ ਜਿਹੜਾ ਉਹ ਉਹ ਕਿਸੇ ਵੀ ਅ, ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ, ਪਰ ਭਾਰਤ ਵਿੱਚ ਅਜਿਹਾ ਨਹੀਂ। ਕੀ ਲੱਗਦਾ ਹੈ ਕਿ ਭਾਰਤ ਨੂੰ ਅਜਿਹੇ ਕਾਨੂੰਨ ਲਿਆਉਣ ਦੀ ਲੋੜ ਹੈ?
ਨਹੀਂ, ਐਨਓਸੀ ਜਿਹੜੀ ਹੈਗੀ ਉਹ ਤਾਂ ਜਦੋਂ ਇਮੀਗ੍ਰੇਸ਼ਨ ਕੋਲ ਜਾਂਦੇ ਆ, ਇਮੀਗ੍ਰੇਸ਼ਨ ਚੈੱਕ ਕਰਦਾ ਹੀ ਆ ਹਰ ਨਾਗਰਿਕ ਨੂੰ, ਉੱਦਾਂ ਤਾਂ ਜਾਣ ਹੀ ਨਹੀਂ ਕਿਸੇ ਨੂੰ ਦਿੰਦੇ। ਤੁਸੀਂ ਜਦੋਂ ਵੀ ਜਹਾਜ਼ ਚੜੋਗੇ, ਤੁਸੀਂ ਆ ਲੋਕਲ ਵੀ ਇਹਦਾ ਟਰੈਵਲ ਕਰਨਾ ਤੇ ਤੁਹਾਨੂੰ ਜਿਹੜਾ ਹੈਗਾ ਆਧਾਰ ਕਾਰਡ ਦਿਖਾਉਣਾ ਪਊਗਾ, ਤੇ ਜੇ ਬਾਹਰ ਜਾਂਦੇ ਉੱਥੇ ਤਾਂ ਪੂਰੀ ਇਮੀਗ੍ਰੇਸ਼ਨ ਆਉਂਦੀ ਹੈ, ਕਿਤੇ ਇਹੋ ਜਿਹਾ ਕੁਛ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ। ਪਰ ਕਈ ਵਾਰ ਇੱਥੋਂ ਅਸੀਂ ਏਜੰਟ ਕੀ ਕਰਦੇ ਆ, ਜਿਸ ਤਰ੍ਹਾਂ ਹੁਣ ਇੱਥੇ ਮਾਸਕਟ ਵਗੈਰਾ ਚਲ ਜਾਂਦੇ ਆ, ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾਂਹ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾਂਹ ਉੱਥੋਂ ਲੈ ਕੇ ਧੱਕ ਦਿੰਦੇ ਆ, ਜਿਹੜੇ ਉਹ ਜਿਨ੍ਹਾਂ ਮੁਲਕਾਂ ਦੇ ਵਿੱਚ ਜਾਂ ਉਹ ਗਰੀਬ ਮੁਲਕ ਆ, ਉਹਨਾਂ ਦੇ ਰਾਹੀਂ ਗਾਂਹ ਅਗਲੇ ਹੋਰਨਾਂ ਮੁਲਕਾਂ ਵਿੱਚ ਲਿਜਾਣ ਵਾਸਤੇ। ਸੋ ਇਹੋ ਜਿਹਾ ਕੁਛ ਨਹੀਂ ਗਾ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ ਏਅਰਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ, ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ, ਪਰ ਹੁੰਦਾ ਕੀ ਹੈ, ਜਾਣ ਦਾ ਮਕਸਦ ਕੋਈ ਹੋਰ ਹੁੰਦਾ, ਉੱਥੇ ਜਾ ਕੇ ਫਸ ਜਾਂਦੇ ਆ, ਫਿਰ ਪਤਾ ਲੱਗਦਾ। ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ। ਜੇ ਜਾਈਏ ਤਾਂ ਜਿਹੜੀ ਜਿਹਦੇ ਜਿਹੜਾ ਵਰਕ ਪਰਮਿਟ ਦੇ ਉੱਤੇ ਕੋਈ ਜਾਂਦਾ, ਪੂਰੀ ਜ਼ਿੰਮੇਵਾਰ ਉਹ ਜਿੱਥੇ ਦੇਸ਼ ਮੁਲਕ ਜਾ ਰਿਹਾ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ, ਉਹਨਾਂ ਨੂੰ ਬਹੁਤ ਖਿੱਚਿਆ ਜਾ ਸਕਦਾ। ਪਰ ਜਦੋਂ ਕੋਲ ਕੁਛ ਨਹੀਂਗਾ, ਗਲਤ ਤਰੀਕੇ ਨਾਲ ਕਰਦੇ ਆ, ਫਿਰ ਤਾਂ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ, ਆਪ ਹੀ ਗਲਤ ਆਪ ਹੀ ਕਾਨੂੰਨ ਨੂੰ ਤੋੜਦੇ ਆ, ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ?
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਆ ਜੀ, ਸ਼ਾਹਕੋਟ ਮੇਰਾ ਏਰੀਆ ਵਾ ਜੀ। ਅਤੇ ਮੇਰਾ ਭਰਾ ਦੋ ਹਜ਼ਾਰ ਤੇਈ ਅਤੇ ਜੁਲਾਈ ਮਹੀਨੇ ਦੀ ਨੌ ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਹਰਦੀਪ ਸ਼ਰਮਾ ਏਜੰਟ ਦਾ ਨਾਮ ਆ, ਫਰੀਦਕੋਟ ਦਾ ਏਜੰਟ ਆ। ਅਸੀਂ ਉਹਨਾਂ ਨੂੰ ਢਾਈ ਲੱਖ ਰੁਪਈਆ ਦਿੱਤਾ ਸੀਗਾ ਜੀ। ਅਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ, ਉਹਨਾਂ ਨੂੰ ਸਾਰੀ ਡਿਟੇਲ ਦਿੱਤੀ ਸੀ ਕਿ ਸਾਡੇ ਬੰਦੇ, ਮੇਰਾ ਭਰਾ ਅਜੇ ਅਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ ਅਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਮਸਲਾ ਹੱਲ ਕਰੋ ਕੋਈ ਨਾ ਕੋਈ।
ਫਸਣ ਦਾ ਕਾਰਨ ਕੀ ਹੈ ਉੱਥੇ?
ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ ਜੀ।
ਤੇ ਬਾਰਡਰ ਕ੍ਰਾਸ ਕਰਨਾ ਚਾਹੁੰਦੇ ਸੀ?
ਇਹ ਜੋਰਜੀਆ ਦਾ ਬਾਰਡਰ ਸੀਗਾ ਜੀ। ਜੋਰਜੀਆ ਦਾ ਬਾਰਡਰ ਕ੍ਰੋਸਿੰਗ ਦੇ ਚੱਕਰ ਦੇ ਵਿੱਚ ਇਹ ਫੜ ਹੋ ਗਏ, ਬਾਰਡਰ ਤੋਂ ਕਿਲੋਮੀਟਰ ਪਿੱਛੋਂ ਫੜ ਹੋਏ।
ਜਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਕ ਮੈਂਬਰਾਂ ਦੀ?
ਹਾਂਜੀ।
ਉਹ ਕਿੱਥੇ ਬਣੀ ਹੈ ਵੀਡੀਓ?
ਵੀਡੀਓ ਜੇਲ੍ਹ 'ਚ ਹੀ ਬਣੀ, ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ।
ਕਿੰਨੇ ਸਮੇਂ ਤੋਂ ਫਸੇ ਹੋਏ ਆ?
ਇਹ ਇਹਨਾਂ ਨੂੰ ਤਿੰਨ ਮਹੀਨੇ ਹੋ ਚੱਲੇ ਸਰ।
ਕਿੰਨੇ ਜਾਣੇ ਕੁੱਲ?
ਟੋਟਲ ਬਾਰਾਂ ਮੁੰਡੇ ਆ ਜੀ।
ਹਮ। ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਅ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਉੱਥੇ ਦੇ ਨੁਮਾਇੰਦੇ ਦੇ ਨਾਲ ਜਾਂ ਕੁਛ? ਕਿ ਕਦੋਂ ਛੁੱਟਣਗੇ, ਕੀ ਗੱਲਬਾਤ ਸਾਰੀ?
ਨਹੀਂ, ਉੱਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈ ਗੀ। ਅਸੀਂ ਬਸ ਵਿਦੇਸ਼ ਮੰਤਰਾਲੇ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਅਤੇ ਉਹ ਤੋਂ ਬਾਅਦ ਫਿਰ ਅਸੀਂ ਬਾਬੇ ਕੋਲ ਆਏ ਸੀ ਅਤੇ ਸੰਤਾਂ ਕੋਲ ਆਏ ਸੀ।
ਜਿਸ ਏਜੰਟ ਦੇ ਵੱਲੋਂ ਭੇਜਿਆ ਗਿਆ, ਉੱਥੇ ਕੋਈ ਕਾਰਵਾਈ ਦੀ ਕੋਈ
ਨਹੀਂ, ਉੱਤੇ ਨਹੀਂ ਕੁਛ ਨਹੀਂ ਗਾ ਜੀ।
ਕੋਈ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਕੋਈ ਨਹੀਂ ਕੀਤੀ ਜੀ।
ਕਰਨਾ ਚਾਹੁੰਦੇ ਆ ਕਾਰਵਾਈ?
ਹਾਂਜੀ, ਸਾਨੂੰ ਇਹ ਆ ਕਿ ਸਾਡਾ ਬੰਦੇ ਬਾਹਰ ਆ ਜਾਣ, ਬਸ ਇਹੀ ਆ ਜੀ।
ਗੱਲ ਕੀ ਹੋਈ ਸੀ ਉਹਦੇ ਨਾਲ, ਤੈਅ ਕੀ ਹੋਇਆ ਸੀ?
ਇਹ ਏਜੰਟ ਦੇ ਨਾਲ ਏਜੰਟ ਦੇ ਨਾਲ ਤਾਂ ਬਸ ਤਹਿਤ ਕੁਛ ਨਹੀਂ ਹੋਇਆ, ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ, ਉਹਨੂੰ ਭੇਜ ਦਿੱਤਾ ਸੀ, ਕਹਿੰਦੇ ਬਾਹਰ ਜਾਣਾ।
ਜਾਣਾ ਕਿੱਥੇ ਸੀ?
ਅਰਮੀਨੀਆ ਗਿਆ ਜੀ।
ਜਾਣਾ ਵੀ ਅਰਮੀਨੀਆ ਸੀ?
ਹਾਂਜੀ, ਅਰਮੀਨੀਆ ਗਿਆ ਸੀਗਾ, ਅਰਮੀਨੀਆ ਦਾ ਲਾਇਆ ਸੀਗਾ ਜੀ। ਹਾਂਜੀ।
ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ?
ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ, ਤੋਂ ਗਾਂਹ ਕੰਮ ਦੇ ਕਹਿੰਦੇ ਸੀਗੇ ਥੋੜ੍ਹਾ ਜਿਹਾ ਹਾਲਾਤ ਇੱਦਾਂ ਦੇ ਸੀਗੇ, ਅਰਮੀਨੀਆ 'ਚ ਕੰਮ ਕੁੰਮ ਹੈ ਨਹੀਂ ਸੀਗਾ, ਗਾਂਹ ਨਿਕਲਣ ਦਾ ਚਾਂਸ ਕੀਤਾ ਸੀ ਉਹਨਾਂ ਨੇ। ਹਾਂਜੀ।
ਗਏ ਕਿਹੜੇ ਵੀਜ਼ੇ ਤੇ ਸੀ?
ਅਤੇ ਆਪਣੇ ਆਸਤੇ ਗਏ ਦੂਜਾ ਵਰਕ ਪਰ ਵ ਮੇਰੇ ਹਿਸਾਬ ਨਾਲ ਟੂਰਿਸਟ ਹੀ ਹੋਣਾ ਵਾ, ਵਰਕ ਪਰਮਿਟ ਤਾਂ ਨਹੀਂ ਸੀ।
ਵਰਕ ਪਰਮਿਟ ਸੀ ਜਾਂ ਟੂਰਿਸਟ ਸੀਗਾ?
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਆ ਸਾਡੇ ਸਾਡੇ ਬੰਦੇ, ਜਿਹੜਾ ਮੇਰਾ ਭਰਾ ਵਾ ਜੇ ਆ, ਉਹ ਬਾਹਰ ਆ ਜਾਵੇ ਜੀ।
ਮੈਂ ਅੱਜ ਸੰਤ ਸੀਚੇਵਾਲ ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਰੋਸ਼ਨ ਹੈ ਜੀ ਤੇ ਸਰ ਮੇਰਾ ਭਰਾ ਰਾਮਪਾਲ, ਉਹਨਾਂ ਦੀ ਉਮਰ ਪੈਂਤੀ ਸਾਲ ਹੈ ਜੀ ਤੇ ਉਹ ਨਾ ਅ, ਅਰਮੀਨੀਆ ਗਿਆ ਸੀਗਾ ਜੀ ਦੋ ਹਜ਼ਾਰ ਤੇਈ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ, ਅ, ਉਹਦਾ ਨਾਮ ਲਾਡੀ ਗਿੱਲ ਸੀਗਾ। ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟਿੱਕਰ ਵੀਜ਼ਾ ਲੈ ਕੇ ਦੇਵਾਂਗੇ ਤੇ ਉਹਦੇ ਨਾਲ ਨੌ ਲੱਖ ਰੁਪਏ ਦੀ ਗੱਲ ਤੈਅ ਹੋਈ ਸੀਗੀ ਜੀ। ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਦੋ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜਤੀ ਵੀ ਤੁਸੀਂ ਇੱਥੇ ਆ ਜਾਓ, ਤੁਹਾਨੂੰ ਪਾਸਪੋਰਟ ਦੇ ਦਾਂਗੇ, ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ ਇੱਕ ਕਿਲੋਮੀਟਰ ਬਾਰਡਰ ਦੇ ਪਿੱਛੇ ਤਾਰਤਾ ਇਹਨਾਂ ਨੂੰ। ਉੱਧਰ ਦੀ ਸਰਕਾਰ ਉਹਨੇ ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ। ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ, ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਬਾਰ-ਬਾਰ ਫੋਨ ਕਰਕੇ ਵੀ ਜੇ ਤੁਸੀਂ ਕੁਝ ਕਰਿਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ, ਵੀ ਮੇਰੇ ਗੈਂਗਸਟਰਾਂ ਨਾਲ ਸੰਬੰਧ ਆ, ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹਾਂ। ਸਾਡੇ ਨਾਲ ਆਹ ਗੱਲ ਕਰੀ ਹੈ ਜੀ ਉਹਨੇ।
ਤੇ ਮੁੜ ਕੇ ਜੀ ਫਿਰ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ, ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ। ਤੇ ਵੀਡੀਓ ਫਿਰ ਸੰਤ ਬਾਬੇ ਕੋਲ ਪਹੁੰਚੀ ਤੇ ਇਹਨਾਂ ਨੇ ਬਾਬਾ ਜੀ ਨੇ ਉਹ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਤੇ ਹੁਣ ਸਾਨੂੰ ਬੁਲਾਇਆ ਜੀ ਇੱਥੇ ਤੇ ਅਸੀਂ ਆਏ ਸੀਗੇ ਜੀ। ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ। ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਅਸੀਂ ਅੰਬੈਸੀ ਨੂੰ ਵੀ ਮਤਲਬ ਪਾਇਆ ਹੋਇਆ ਜੀ ਐਪਲੀਕੇਸ਼ਨ।
ਕਿੰਨੇ ਚਿਰ ਤੋਂ ਉੱਥੇ ਬੰਦ ਨੇ?
ਸਰ, ਉਹਨਾਂ ਨੂੰ ਤਿੰਨ ਮਹੀਨੇ ਹੋ ਗਏ, ਚੌਥਾ ਮਹੀਨਾ ਚੱਲ ਰਿਹਾ ਹੈ।
ਇਹ ਸਾਰੇ ਇਕੱਠੇ ਹੀ ਫੜ ਹੋਏ ਬਾਰਾਂ ਜਣੇ?
ਸਰ, ਇਹ ਬਾਰਾਂ ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ ਸੱਤ ਮੁੰਡੇ ਆ ਜੀ ਟੋਟਲ। ਇਹ ਸੱਤ ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟ ਆ ਅਲੀ, ਉਹਨੇ ਫਸਾਇਆ ਜੀ ਸੱਤ ਮੁੰਡਿਆਂ ਨੂੰ।
ਏਜੰਟ ਤੇ ਕਾਰਵਾਈ?
ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਐਪ- ਲਿਖੀ ਹੋਈ ਆ, ਮਤਲਬ ਰਿਪੋਰਟ ਦੇਣੀ ਆ। ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇਈ ਜਾਂਦਾ ਸੀਗਾ ਜੀ ਵੀ ਤੁਹਾਡੇ ਮਤਲਬ ਫੈਮਿਲੀ ਨੂੰ ਮੈਂ ਚੁਕਾ ਦੂੰਗਾ, ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ। ਤੇ ਪਲੱਸ ਸਾਡੇ ਸਾ- ਦੋਨਾਂ ਦੇ ਨਾ ਇੱਕ ਮੁੰਡਾ ਹੋਰ ਆ ਜੀ, ਮਨੀਰ ਆ ਉਹਦਾ ਨਾਮ, ਤੇ ਮੇਰੇ ਭਰਾ ਦਾ ਨਾਮ ਰਾਮਪਾਲ ਆ। ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ। ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇ ਦੇਣੇ ਹੈਗੇ, ਤੁਸੀਂ ਜੋ ਮਰਜ਼ੀ ਕਰ ਲਓ, ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਹੈ ਸਾਨੂੰ। ਠੀਕ।
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਸਾਡੀ ਬਾਬਾ ਜੀ ਅੱਗੇ ਇਹੀ ਹੈ ਜੀ, ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ।
ਜਿਹੜੇ ਅ, ਬਾਰਾਂ ਨੌਜਵਾਨ ਨੇ, ਕਿਹੜੇ ਕਿਹੜੇ ਇਲਾਕੇ ਦੇ?
ਇਹ ਅ- ਅਲੱਗ-ਅਲੱਗ ਦੇ ਆ ਜੀ। ਮੇਰਾ ਭਰਾ ਤਾਂ ਜੀ ਆਪਣੇ ਪੰਜਾਬ ਤੋਂ ਆ ਜੀ ਤੇ ਸਮਰਾਲਾ ਮਾਛੀਵਾੜਾ ਸ਼ਹਿਰ ਆ ਜੀ, ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਆ, ਉੱਤਰਾਖੰਡ ਦੇ ਵੀ ਹੈਗੇ ਆ ਜੀ, ਕਈ ਕਈ ਪਾਸੇ ਦੇ ਆ ਜੀ ਮੁੰਡੇ ਸਾਰੇ। ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ।
ਖਾਣ ਪੀਣ ਦੇ ਉਹਨਾਂ ਨੇ ਕਿਹਾ ਹੈਗਾ ਕਿ ਖਾਣ ਪੀਣਾ ਸਹੀ ਨਹੀਂ ਉੱਥੇ ਮਿਲ ਰਿਹਾ।
ਹਾਂਜੀ ਸਰ, ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ, ਚਾਰ ਪੰਜ ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ। ਉਹਨਾਂ ਦਾ ਫੋਨ ਆਇਆ ਸੀ, ਦੱਸਿਆ ਉਹਨਾਂ ਨੇ, ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਂਸ ਦਿੱਤਾ ਜਾਂਦਾ ਸੀ, ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਜੀ, ਚਾਰ ਪੰਜ ਤਾਂ ਬਿਲਕੁਲ ਵੈਜੀਟੇਰੀਅਨ ਆ, ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ। ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ, ਉਹਨਾਂ ਨੇ ਸਾਫ਼ ਮਨਾ ਕਰਤਾ ਖਾਣ ਤੋਂ, ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ, ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ।
ਕੋਈ ਕੁੱਟਮਾਰ ਤਾਂ ਨਹੀਂ?
ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ, ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀਗੀ ਉਹਦੇ ਵਿੱਚੋਂ ਤੇ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਅੱਖਾਂ ਦੇ ਕੋਈ ਪ੍ਰਭਾਵ ਜਿਹਾ ਲੱਗਿਆ ਮੈਨੂੰ, ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੈਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟਮਾਰ।
ਉਸ ਤੋਂ ਬਾਅਦ ਅ, ਸੰਤ ਸੀਚੇਵਾਲ ਨਾਲ ਜਦੋਂ ਰਾਬਤਾ ਕਾਇਮ ਕੀਤਾ, ਕੁਝ ਖਾਣਾ ਪੀਣਾ ਠੀਕ ਹੋਇਆ ਉੱਥੇ?
ਹਾਂਜੀ ਸਰ, ਹਲੇ ਫੋਨ ਨਹੀਂ ਆਇਆ ਜੀ ਅੰਦਰੋਂ ਜੇਲ੍ਹ ਦੇ ਵਿੱਚੋਂ ਸਾਨੂੰ, ਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ। ਬਾਕੀ ਸਾਨੂੰ ਲੱਗਦਾ ਜੀ ਹੋ ਜਾਊਗਾ ਸਹੀ ਸਾਰਾ ਕੁਝ। ਹਾਂਜੀ।